ਪੰਜਾਬੀ ਲਿੰਕ ਪ੍ਰਾਈਮ ਟਾਈਮ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਪਵ ਗੁਰਾਇਆ ਕਲੋਨਾ ਵਾਲਿਆਂ ਦੇ ਵੱਲੋਂ, ਜੋ ਕਿ ਰੀਅਲ ਐਸਟੇਟ ਦੇ ਵਿੱਚ ਡੀਲ ਕਰਦੇ ਨੇ। ਜੇਕਰ ਤੁਸੀਂ ਪ੍ਰਾਪਰਟੀ ਰਿਲੇਟਡ ਕੁਝ ਵੀ ਬਾਏ ਜਾਂ ਫਿਰ ਸੈਲ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤਾਂ ਹੁਣ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਕੈਨੇਡਾ ਦੇ ਵਿੱਚ ਫੈਂਟਾਈਲ ਦੀ ਸਮੱਸਿਆ ਗੰਭੀਰ, ਕਿਹਾ ਮੈਕਸੀਕਨ ਰਾਸ਼ਟਰਪਤੀ ਨੇ। 2 ਮਹੀਨਿਆਂ ਦੇ ਲਈ ਚੁਣਿੰਦਾ ਆਈਟਮਸ ਉੱਤੇ ਫੈਡਰਲ ਟੈਕਸ ਹਟਾਉਣ ਦੇ ਲਈ ਬਿੱਲ ਹੋਇਆ ਪਾਸ। ਟਰੱਕਿੰਗ ਇੰਡਸਟਰੀ ਦੇ ਨਾਲ ਜੁੜੀ ਨਵੀਂ ਟੈਕਨੋਲੋਜੀ, ਫਰਾਡ ਅਤੇ ਨਾਲ ਹੀ ਹੋਰ ਪੱਖਾਂ ਤੇ ਵਿਚਾਰ ਕਰਨ ਦੇ ਲਈ ਫਲੀਟ ਐਗਜ਼ੈਕਟਿਵ ਸਮਿਟ ਟੋਰਾਂਟੋ 2024 ਕੀਤਾ ਗਿਆ ਆਯੋਜਿਤ। ਟੋਰਾਂਟੋ ਦੇ ਵਿੱਚ ਪਹਿਲੀ ਬਰਫ਼ਬਾਰੀ ਬੁੱਧਵਾਰ ਨੂੰ ਹੋਣ ਦੀ ਸੰਭਾਵਨਾ, ਐਡਵਾਈਜ਼ਰੀ ਕੀਤੀ ਗਈ ਜਾਰੀ। ਟੀਟੀਸੀ ਬੋਰਡ ਦੇ ਵੱਲੋਂ ਲੱਗੀ ਬਾਈਕ ਅਤੇ ਈ-ਸਕੂਟਰ ਤੇ ਰੋਕ। ਟਰੰਪ ਦੀ ਹਮਾਸ ਨੂੰ ਧਮਕੀ, ਕਿਹਾ 20 ਜਨਵਰੀ ਤੱਕ ਬੰਧਕਾਂ ਨੂੰ ਛੱਡੋ, ਨਹੀਂ ਤਾਂ ਭੁਗਤਣੇ ਪੈਣਗੇ ਗੰਭੀਰ ਨਤੀਜੇ। ਐਲਬਰਟਾ ਦੇ ਵੱਲੋਂ ਫੋਟੋ ਰਡਾਰ ਦੀ ਵਰਤੋਂ ਦੇ ਵਿੱਚ 70% ਵਾਧੂ ਕਟੌਤੀ ਦਾ ਹੋਇਆ ਵੱਡਾ ਐਲਾਨ। ਇੱਕ ਕੈਨੇਡੀਅਨ ਅਤੇ ਦੋ ਅਮਰੀਕੀ ਪਰਬਤ ਰੋਹੀ ਨਿਊਜ਼ੀਲੈਂਡ ਦੀ ਉੱਚੀ ਚੋਟੀ ਤੋਂ ਹੋਏ ਲਾਪਤਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰੈਸ ਕਾਨਫਰੰਸ ਦੇ ਵਿੱਚ ਮੈਕਸੀਕਨ ਰਾਸ਼ਟਰਪਤੀ ਕਲਾਊਡੀਆ ਸ਼ੀਨਬਾਮ ਨੇ ਕਿਹਾ ਕਿ ਕੈਨੇਡਾ ਦੇ ਵਿੱਚ ਕੁਝ ਨਸ਼ੀਲੀਆਂ ਦਵਾਈਆਂ ਦੇ ਗੈਰ ਅਪਰਾਧੀਕਰਨ ਨਤੀਜਿਆਂ ਦੇ ਵਜੋਂ ਫੈਂਟਾਈਲ ਦੀ ਖਪਤ ਦੀ ਸਮੱਸਿਆ ਬੇਹੱਦ ਗੰਭੀਰ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਗੱਲ ਦੇ ਉਕਸਾਵੇ ਦੇ ਵਿੱਚ ਉਹ ਨਹੀਂ ਆਉਣ ਵਾਲੇ ਕਿ ਕਿਹੜਾ ਦੇਸ਼ ਬਿਹਤਰ ਹੈ। ਉਹਨਾਂ ਨੇ ਕੈਨੇਡਾ ਦੀਆਂ ਕੁਝ ਆਲੋਚਨਾਵਾਂ ਨੂੰ ਰਾਜਨੀਤਿਕ ਚਾਪਲੂਸੀ ਦਾ ਕਾਰਨ ਵੀ ਦੱਸਿਆ। ਉਹਨਾਂ ਨੇ ਕਿਹਾ ਹੈ ਕਿ ਮੈਕਸੀਕੋ ਦਾ ਇਸਤੇਮਾਲ ਕੈਨੇਡੀਅਨ ਚੋਣ ਮੁਹਿੰਮ ਦੇ ਹਿੱਸੇ ਦੇ ਰੂਪ ਦੇ ਵਿੱਚ ਨਹੀਂ ਕੀਤਾ ਜਾਣਾ ਚਾਹੀਦਾ। ਵਿਦੇਸ਼ ਮੰਤਰੀ ਮੈਲਾਨੀ ਦੇ ਨਾਲ ਗੱਲਬਾਤ ਨੂੰ ਅੱਗੇ ਨਹੀਂ ਵਧਾ ਰਹੇ, ਕਿਉਂਕਿ ਮੈਕਸੀਕੋ ਦੇ ਰਾਸ਼ਟਰਪਤੀ ਨੇ ਕੈਨੇਡਾ ਦੇ ਸੱਭਿਆਚਾਰ ਅਤੇ ਸਰਹੱਦੀ ਮੁੱਦਿਆਂ ਦੀ ਆਲੋਚਨਾ ਕੀਤੀ ਹੈ। ਦੱਸ ਦਈਏ ਕਿ ਉਹਨਾਂ ਬਰਸੁਲਸ ਵੱਲੋਂ ਇੱਕ ਟੈਲੀਕਾਨਫਰੰਸ ਦੌਰਾਨ ਕਿਹਾ ਹੈ ਕਿ ਮੈਂ ਮੂਲ ਰੂਪ ਤੋਂ ਮੰਨਦੀ ਹਾਂ ਕਿ ਕੂਟਨੀਤੀ ਦੇ ਮਾਮਲੇ 'ਚ ਕੋਈ ਗੱਲਬਾਤ ਹਮੇਸ਼ਾ ਨਿੱਜੀ ਰਹਿਣ ਤੇ ਬਿਹਤਰ ਹੁੰਦੀ ਹੈ। ਜ਼ਿਕਰਯੋਗ ਹੈ ਕਿ ਦੋਹਾਂ ਵਪਾਰਕ ਸਾਂਝੇਦਾਰਾਂ ਵਿਚਕਾਰ ਦਰਾਰ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਉਸ ਐਲਾਨ ਦੇ ਨਾਲ ਸ਼ੁਰੂ ਹੋਈ ਹੈ, ਜਿਸ ਵਿੱਚ ਉਹਨਾਂ ਦੋਨਾਂ ਦੇਸ਼ਾਂ ਤੋਂ ਆਉਣ ਵਾਲੇ ਸਾਰੇ ਹੀ ਸਮਾਨ ਤੇ 25% ਟੈਰਿਫ ਲਗਾਉਣ ਦੀ ਯੋਜਨਾ ਦੀ ਗੱਲ ਆਖੀ ਸੀ, ਜਦੋਂ ਤੱਕ ਕਿ ਉਹ ਅਮਰੀਕਾ 'ਚ ਪ੍ਰਵਾਸੀਆਂ ਤੇ ਗੈਰ ਕਾਨੂੰਨੀ ਦਵਾਈਆਂ ਦੀ ਸਪਲਾਈ ਨੂੰ ਨਹੀਂ ਰੋਕਦੇ। ਕੈਨੇਡਾ ਦੇ ਹਾਊਸ ਆਫ ਕਾਮਨਸ ਦੇ ਵਿੱਚ ਮੈਂਬਰਸ ਦੇ ਵੱਲੋਂ ਇੱਕ ਬਿੱਲ ਪਾਸ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਕਿ ਹੁਣ 14 ਦਸੰਬਰ 2024 ਤੋਂ 15 ਫਰਵਰੀ 2025 ਤੱਕ 2 ਮਹੀਨਿਆਂ ਦੇ ਲਈ ਕਈ ਆਈਟਮਸ ਉੱਤੇ ਫੈਡਰਲ ਟੈਕਸ ਹਟਾਇਆ ਜਾਵੇਗਾ। ਇਹਨਾਂ ਦੇ ਵਿੱਚ ਬੱਚਿਆਂ ਦੇ ਖਿਡੌਣੇ, ਪੁਸਤਕਾਂ, ਰੈਸਟੋਰੈਂਟ ਦੇ ਵਿੱਚ ਖਾਣਾ ਪੀਣਾ ਜਾਂ ਫਿਰ ਟੇਕ ਆਊਟ ਵਰਗੀਆਂ ਸਰਵਿਸਿਜ਼ ਵੀ ਸ਼ਾਮਲ ਹੋਣਗੀਆਂ। ਇਹ ਬਿੱਲ ਹੁਣ ਅਗਲੇਰੀ ਕਾਰਵਾਈ ਦੇ ਲਈ ਫਾਸਟ ਟਰੈਕ ਦੇ ਵਿੱਚੋਂ ਲੰਘਦਾ ਹੋਇਆ ਸੈਨੇਟ ਦੇ ਕੋਲ ਜਾਵੇਗਾ, ਜਿੱਥੇ ਕਿ ਇਸ ਦੇ ਪਾਸ ਹੋਣ ਦੀ ਪੂਰੀ ਉਮੀਦ ਦੱਸੀ ਜਾ ਰਹੀ ਹੈ। ਇਸ ਦੇ ਪਾਸ ਹੋ ਜਾਣ ਦੇ ਮਗਰੋਂ ਵਰਣਨ ਆਈਟਮਾਂ ਉੱਪਰ ਫੈਡਰਲ ਟੈਕਸ GST 14 ਦਸੰਬਰ ਇਸ ਸਾਲ ਤੋਂ ਲੈ ਕੇ 15 ਫਰਵਰੀ ਅਗਲੇ ਸਾਲ ਤੱਕ ਛੁੱਟੀਆਂ ਦੇ 2 ਮਹੀਨਿਆਂ ਦੇ ਲਈ ਲਗਾਇਆ ਜਾਵੇਗਾ। ਫੈਡਰਲ ਟੈਕਸ ਨਾ ਵਸੂਲ ਕਰਨ ਦੀ ਇਸ ਰਿਆਇਤ ਦੇ ਬਾਰੇ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਪਿਛਲੇ ਕੁਝ ਸਾਲ ਲੋਕਾਂ ਦੇ ਲਈ ਚੁਣੌਤੀ ਭਰਪੂਰ ਸੀ। ਇਸ ਕਰਕੇ ਸਰਕਾਰ ਲੋਕਾਂ ਦੀ ਵਿੱਤੀ ਸਹਾਇਤਾ ਕਰਨਾ ਚਾਹੁੰਦੀ ਹੈ ਤਾਂ ਜੋ ਉਹ ਲੋੜੀਂਦੀਆਂ ਵਸਤੂਆਂ ਖਰੀਦ ਸਕਣ ਅਤੇ ਆਪਣੇ ਆਪ ਦੇ ਲਈ ਕੁਝ ਬਚਤ ਵੀ ਕਰ ਸਕਣ। ਇਸ ਦੇ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਬਰੈਂਪਟਨ ਸਾਊਥ ਦੀ ਪਾਰਲੀਮੈਂਟ ਮੈਂਬਰ ਸੋਨੀਆ ਸਿੱਧੂ ਨੇ ਕਿਹਾ ਹੈ ਕਿ 14 ਦਸੰਬਰ ਤੋਂ ਸ਼ੁਰੂਆਤ ਕਰਕੇ ਸਰਕਾਰ ਕੈਨੇਡਾ ਵਾਸੀਆਂ ਨੂੰ ਇਹ ਟੈਕਸ ਰਿਬੇਟ ਦੇ ਰਹੀ ਹੈ। ਤਾਂ ਟਰੱਕਿੰਗ ਖੇਤਰ ਦੇ ਨਾਲ ਸੰਬੰਧਿਤ ਵੱਖ-ਵੱਖ ਪਹਿਲੂਆਂ ਤੇ ਚਰਚਾ ਕਰਨ ਦੇ ਲਈ ਫਲੀਟ ਐਗਜ਼ੈਕਟਿਵ ਸਮਿਟ ਟੋਰਾਂਟੋ 2024 ਦਾ ਆਯੋਜਨ ਕੀਤਾ ਗਿਆ। ਸਮਿਟ ਦੇ ਵਿੱਚ 250 ਤੋਂ ਵਧੇਰੇ ਡੈਲੀਗੇਟਸ ਅਤੇ ਟਰੱਕਿੰਗ ਖੇਤਰ ਦੇ ਨਾਲ ਜੁੜੇ ਵਿਅਕਤੀਆਂ ਨੇ ਹਿੱਸਾ ਲਿਆ। ਇਹਨਾਂ ਦੇ ਵਿੱਚੋਂ ਪਹਿਲਾਂ ਤੋਂ ਰਜਿਸਟਰ ਹੋਏ 235 ਡੈਲੀਗੇਟਸ ਵੀ ਮੌਜੂਦ ਰਹੇ ਅਤੇ ਬਾਕੀ ਬੈਂਕਾਂ ਤੋਂ ਇੰਸ਼ੋਰੈਂਸ ਆਦਿ ਟਰੱਕਾਂ ਦੇ ਨਾਲ ਸੰਬੰਧਿਤ ਖੇਤਰਾਂ ਨਾਲ ਜੁੜੇ ਹੋਏ ਲੋਕ ਸ਼ਾਮਲ ਹੋਏ। ਇਸ ਮੌਕੇ ਨਵੀਆਂ ਟੈਕਨੋਲੋਜੀ, ਭਵਿੱਖ, ਨੈਟਵਰਕਿੰਗ, ਫਾਈਨੈਂਸ, ਇੰਸ਼ੋਰੈਂਸ ਅਤੇ ਟਰਾਂਸਪੋਰਟੇਸ਼ਨ, ਇਸ ਦੇ ਨਾਲ ਹੀ ਫਰਾਡ, ਚੋਰੀ ਬਾਰੇ ਵਿਚਾਰ ਵਟਾਂਦਰਾ ਵੀ ਕੀਤੀਆਂ ਗਈਆਂ। ਉੱਥੇ ਹੀ ਦੱਸ ਦਈਏ ਕਿ ਇਸ ਮੌਕੇ ਟਰੱਕਿੰਗ ਖੇਤਰ ਦੇ ਨਾਲ ਸੰਬੰਧਿਤ ਲਗਾਈਆਂ ਗਈਆਂ ਪ੍ਰਦਰਸ਼ਨੀਆਂ ਦੇ ਵੱਖ-ਵੱਖ ਸਟਾਲਾਂ ਦੇ ਵਿੱਚ ਇਸ ਦੇ ਨਾਲ ਜੁੜੇ ਸਾਜ਼ੋ ਸਮਾਨ, ਵੱਖ-ਵੱਖ ਨੈਵੀਗੇਸ਼ਨ ਯੰਤਰ, ਟਰੱਕਾਂ ਦੀ ਲੋਕੇਸ਼ਨ ਚੈੱਕ ਕਰਨ ਵਾਲੇ ਉਪਕਰਨ ਅਤੇ ਟਰੱਕਿੰਗ ਦੇ ਵਿੱਚ ਵਰਤੇ ਜਾਣ ਵਾਲੇ ਹੋਰ ਸਮਾਨ ਦੇ ਬਾਰੇ ਜਾਣਕਾਰੀ ਵੀ ਸਾਂਝਾ ਕੀਤੀ ਗਈ। ਤਾਂ ਟੋਰਾਂਟੋ ਵਿਖੇ ਪਹਿਲੀ ਬਰਫ਼ਬਾਰੀ ਹੋਣ ਦੀ ਸੰਭਾਵਨਾ ਦੱਸੀ ਗਈ ਹੈ। ਸ਼ਹਿਰ ਅਤੇ ਗ੍ਰੇਟਰ ਟੋਰਾਂਟੋ ਅਤੇ ਹੈਮਿਲਟਨ ਖੇਤਰ ਦੇ ਬਾਕੀ ਹਿੱਸਿਆਂ ਦੇ ਲਈ ਸਰਦੀਆਂ ਦੇ ਮੌਸਮ 'ਚ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਕਿ 5 ਸੈਂਟੀਮੀਟਰ ਦੇ ਕਰੀਬ ਬਰਫ਼ ਪੈਣ ਦੀ ਗੱਲ ਆਖੀ ਜਾ ਰਹੀ ਹੈ। ਐਡਵਾਈਜ਼ਰੀ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਘੱਟ ਦਬਾਅ ਦੇ ਨਾਲ ਬੁੱਧਵਾਰ ਸਵੇਰ ਤੋਂ ਹੀ ਇਸ ਖੇਤਰ 'ਚ ਬਰਫ਼ਬਾਰੀ ਸ਼ੁਰੂਆਤ ਹੋਵੇਗੀ। ਬੁੱਧਵਾਰ ਸ਼ਾਮ ਤੱਕ ਬਰਫ਼ਬਾਰੀ ਘੱਟ ਹੋਣ ਦੀ ਹਾਲਾਂਕਿ ਗੱਲ ਆਖੀ ਗਈ ਹੈ। ਸਫ਼ਰ ਸੰਬੰਧੀ ਮੋਟਰ ਚਾਲਕਾਂ ਨੂੰ ਸਰਦੀਆਂ 'ਚ ਡਰਾਈਵਿੰਗ ਤੋਂ ਪਰਹੇਜ਼ ਕਰਨ ਦੇ ਲਈ ਕਿਹਾ ਗਿਆ ਹੈ ਅਤੇ ਆਪਣੀ ਯਾਤਰਾ ਦੀਆਂ ਯੋਜਨਾਵਾਂ ਤੇ ਵਿਚਾਰ ਕਰਨ ਦੀ ਗੱਲ ਆਖੀ ਗਈ ਹੈ। ਟੋਰਾਂਟੋ ਸ਼ਹਿਰ ਨੇ ਕਿਹਾ ਹੈ ਕਿ ਚਾਲਕ ਦਲ ਮੰਗਲਵਾਰ ਸ਼ਾਮ ਨੂੰ ਐਕਸਪ੍ਰੈਸਵੇ, ਪਹਾੜੀਆਂ, ਪੁਲਾਂ ਅਤੇ ਹੋਰ ਸਥਾਨਾਂ ਤੇ ਬਲੈਕ ਆਈਸ ਨੂੰ ਰੋਕਣ ਦੇ ਲਈ ਨਮਕੀਨ ਪਾਣੀ ਦਾ ਛਿੜਕਾਅ ਵੀ ਕੀਤਾ ਜਾਵੇਗਾ। ਇਸ ਹਫ਼ਤੇ ਦੀ ਸ਼ੁਰੂਆਤ ਦੇ ਵਿੱਚ ਸ਼ਹਿਰ ਨੇ ਚਾਰ ਵਾਰਮਿੰਗ ਸੈਂਟਰ ਖੋਲ੍ਹੇ ਨੇ। ਟੋਰਾਂਟੋ ਟ੍ਰਾਂਜ਼ਿਟ ਕਮਿਸ਼ਨ ਯਾਨੀ ਕਿ TTC ਦੇ ਵਾਹਨਾਂ ਅਤੇ ਸਟੇਸ਼ਨਾਂ ਦੇ ਅੰਦਰ ਸਰਦੀਆਂ ਦੇ ਮਹੀਨਿਆਂ 'ਚ ਲਿਥੀਅਮ ਆਇਨ ਨਾਲ ਚੱਲਣ ਵਾਲੇ ਈ-ਸਕੂਟਰ ਅਤੇ ਈ-ਬਾਈਕ ਤੇ ਰੋਕ ਲਗਾ ਦਿੱਤੀ ਗਈ ਹੈ। TTC board ਨੇ ਕਰਮਚਾਰੀਆਂ ਦੀ ਉਸ ਸਿਫਾਰਿਸ਼ ਦੇ ਪੱਖ 'ਚ ਵੋਟ ਕੀਤਾ ਹੈ, ਜਿਸ ਦੇ ਵਿੱਚ ਕਿ 15 ਨਵੰਬਰ ਤੋਂ 15 ਅਪ੍ਰੈਲ ਦੇ ਵਿਚਕਾਰ ਲਿਥੀਅਮ ਆਇਨ ਦੇ ਨਾਲ ਚੱਲਣ ਵਾਲੇ ਮੋਬਿਲਿਟੀ ਯੰਤਰਾਂ ਦੇ ਸੰਚਾਲਨ, ਚਾਰਜਿੰਗ ਜਾਂ ਫਿਰ ਟਰਾਂਸਪੋਰਟ ਤੇ ਰੋਕ ਲਗਾਈ ਗਈ ਸੀ। ਰੋਕ ਨੂੰ ਮਨਜ਼ੂਰੀ ਦੇਣ ਤੋਂ ਇਲਾਵਾ ਮਾਇਰਸ ਦੇ ਪ੍ਰਸਤਾਵ ਦੇ ਵਿੱਚ ਸ਼ਹਿਰ ਅਤੇ ਟੋਰਾਂਟੋ ਪਾਰਕਿੰਗ ਅਥਾਰਟੀ ਨੂੰ ਅਪੀਲ ਕੀਤੀ ਗਈ ਹੈ ਕਿ ਉਹ TTC ਕਰਮਚਾਰੀਆਂ, ਫੂਡ ਡਿਲੀਵਰੀ ਕੰਪਨੀਆਂ ਅਤੇ ਲੇਬਰ ਯੂਨੀਅਨਸ ਦੇ ਨਾਲ ਮਿਲ ਕੇ ਸਟੇਸ਼ਨਸ ਦੇ ਕੋਲ ਵੱਧ ਸੁਰੱਖਿਅਤ ਈ-ਬਾਈਕ ਸਟੋਰ ਅਤੇ ਬੈਟਰੀ ਚਾਰਜਿੰਗ ਸੁਵਿਧਾਵਾਂ ਪ੍ਰਦਾਨ ਕਰਨ ਦੀ ਸੰਭਾਵਨਾ ਦਾ ਅਧਿਐਨ ਕਰਨ ਅਤੇ ਮਾਰਚ 2025 ਤੱਕ ਇੱਕ ਨੀਤੀ ਵਿਕਸਿਤ ਕਰਨ। ਤੇ ਡੋਨਾਲਡ ਟਰੰਪ ਨੇ ਹਮਾਸ ਨੂੰ ਧਮਕੀ ਦਿੱਤੀ ਹੈ। ਉਹਨਾਂ ਕਿਹਾ ਕਿ ਇਜ਼ਰਾਈਲੀ ਬੰਧਕਾਂ ਦੀ ਤੁਰੰਤ ਰਿਹਾਈ ਕੀਤੀ ਜਾਵੇ। ਟਰੰਪ ਨੇ ਕਿਹਾ ਕਿ ਜੇਕਰ 20 ਜਨਵਰੀ ਤੱਕ ਬੰਧਕਾਂ ਨੂੰ ਰਿਹਾ ਨਾ ਕੀਤਾ ਗਿਆ ਤਾਂ ਇਸ ਦੇ ਗੰਭੀਰ ਨਤੀਜੇ ਭੁਗਤਣੇ ਪੈਣਗੇ। ਦੱਸ ਦਈਏ ਕਿ ਟਰੰਪ ਦਾ ਇਹ ਬਿਆਨ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੀ ਪਤਨੀ ਸਾਰਾ ਦੇ ਨਾਲ ਮੁਲਾਕਾਤ ਤੋਂ ਬਾਅਦ ਸਾਹਮਣੇ ਆਇਆ। ਸਾਰਾ ਨੇ ਐਤਵਾਰ ਨੂੰ ਫਲੋਰੀਡਾ ਦੇ ਟਰੰਪ ਇੰਟਰਨੈਸ਼ਨਲ ਗੋਲਫ ਕੋਰਸ 'ਚ ਟਰੰਪ ਦੇ ਨਾਲ ਮੁਲਾਕਾਤ ਕੀਤੀ ਸੀ। ਦੋਹਾਂ ਨੇ ਇਕੱਠੇ ਡਿਨਰ ਕੀਤਾ ਅਤੇ ਇਸ ਦੌਰਾਨ ਸਾਰਾ ਦੇ ਵੱਲੋਂ ਟਰੰਪ ਦੇ ਨਾਲ ਗਾਜ਼ਾ ਯੁੱਧ ਤੇ ਬੰਧਕਾਂ ਦੀ ਰਿਹਾਈ ਬਾਰੇ ਗੱਲਬਾਤ ਕੀਤੀ ਗਈ। ਦੱਸ ਦਈਏ ਕਿ ਟਰੰਪ ਇਸ ਹਫ਼ਤੇ ਦੇ ਅੰਤ 'ਚ ਪੈਰਿਸ ਜਾਣ ਦੀ ਯੋਜਨਾ ਬਣਾ ਰਹੇ ਨੇ। ਉੱਥੇ ਹੀ 7 ਦਸੰਬਰ ਨੂੰ ਨੋਟਰੇ ਡੈਮ ਕੈਥੇਡਰਲ ਚਰਚ ਦੇ ਮੁੜ ਉਦਘਾਟਨ ਸਮਾਰੋਹ 'ਚ ਹਿੱਸਾ ਲੈਣਗੇ। ਰਾਸ਼ਟਰਪਤੀ ਚੋਣ ਜਿੱਤਣ ਤੋਂ ਬਾਅਦ ਟਰੰਪ ਦੀ ਇਹ ਪਹਿਲੀ ਵਿਦੇਸ਼ ਯਾਤਰਾ ਹੋਵੇਗੀ। ਤਾਂ ਐਲਬਰਟਾ ਦੇ ਵਿੱਚ ਫੋਟੋ ਰਡਾਰ ਨੂੰ ਲੈ ਕੇ ਕੀਤੀ ਜਾਣ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਟਰਾਂਸਪੋਰਟੇਸ਼ਨ ਮੰਤਰੀ ਡੇਵਿਨ ਡਰੀਸ਼ਨ ਨੇ ਐਲਾਨ ਕੀਤਾ ਕਿ ਐਲਬਰਟਾ ਸਰਕਾਰ ਅਗਲੇ ਬਸੰਤ ਤੱਕ ਪੂਰੇ ਸੂਬੇ 'ਚ ਫੋਟੋ ਰਡਾਰ ਸਾਈਟਾਂ ਦੇ 70% ਨੂੰ ਘਟਾ ਦੇਵੇਗੀ। ਜਾਣਕਾਰੀ ਮੁਤਾਬਕ ਡਰੀਸਨ ਨੇ ਲੰਮੇ ਸਮੇਂ ਤੋਂ ਸੂਬਾਈ ਤੌਰ ਤੇ ਨਿਯੰਤਰਿਤ ਹਾਈਵੇ ਤੇ ਸਪੀਡ ਚਲਾਉਣ ਵਾਲਿਆਂ ਨੂੰ ਫੜਨ ਦੇ ਲਈ ਫੋਟੋ ਰਡਾਰ ਦੀ ਵਰਤੋਂ ਦਾ ਹਵਾਲਾ ਦਿੱਤਾ ਹੈ, ਜਿਸ ਦੇ ਬਾਰੇ ਕੈਲਗਰੀ ਦੇ ਪੁਲਿਸਿੰਗ ਕਮਿਊਨਿਟੀ ਦੇ ਮੈਂਬਰਾਂ ਦਾ ਦਾਅਵਾ ਹੈ ਕਿ ਇਹ ਫੈਸਲਾ ਟ੍ਰੈਫਿਕ ਲਾਗੂ ਕਰਨ 'ਚ ਰੁਕਾਵਟ ਪਾਵੇਗਾ ਅਤੇ ਅਧਿਕਾਰੀਆਂ ਦੇ ਲਈ ਸੜਕਾਂ ਤੇ ਗਸ਼ਤ ਕਰਨਾ ਸੰਭਾਵਿਤ ਤੌਰ ਤੇ ਹੋਰ ਵੀ ਖਤਰਨਾਕ ਬਣ ਸਕਦਾ ਹੈ। ਡਰੀਸ਼ਨ ਨੇ ਕਿਹਾ ਹੈ ਕਿ ਅਗਲੇ 4 ਮਹੀਨਿਆਂ 'ਚ ਐਲਬਰਟਾ ਵਿੱਚ ਬਾਕੀ ਬਚੀ ਹਰ ਫੋਟੋ ਰਡਾਰ ਸਾਈਟ ਦੀ ਸਮੀਖਿਆ ਕੀਤੀ ਜਾਵੇਗੀ ਅਤੇ ਬੇਅਸਰ ਜਾਂ ਫਿਰ ਖੇਡ ਦੇ ਮੈਦਾਨ ਅਤੇ ਉਸਾਰੀ ਜ਼ੋਨ ਨੂੰ ਹਟਾ ਦਿੱਤਾ ਜਾਵੇਗਾ। ਦੱਸ ਦਈਏ ਕਿ ਅਗਲੇ ਸਾਲ 1 ਅਪ੍ਰੈਲ ਤੱਕ ਪ੍ਰੋਵਿੰਸ਼ੀਅਲ ਹਾਈਵੇ ਤੋਂ ਫੋਟੋ ਰਡਾਰ ਦੀ ਵਰਤੋਂ ਨਹੀਂ ਕੀਤੀ ਜਾਵੇਗੀ। ਤਾਂ ਨਿਊਜ਼ੀਲੈਂਡ ਦੀ ਸਭ ਤੋਂ ਉੱਚੀ ਚੋਟੀ ਦੀ ਚੜ੍ਹਾਈ ਦੇ ਦੌਰਾਨ ਲਾਪਤਾ ਹੋਏ ਤਿੰਨ ਪਰਬਤ ਰੋਹੀਆਂ ਵਿੱਚ ਇੱਕ ਕੈਨੇਡੀਅਨ ਵੀ ਸ਼ਾਮਲ ਹੈ। ਨਿਊਜ਼ੀਲੈਂਡ ਪੁਲਿਸ ਦੇ ਮੁਤਾਬਕ ਦੋ ਅਮਰੀਕੀ ਅਤੇ ਇੱਕ ਕੈਨੇਡੀਅਨ ਵਿਅਕਤੀ ਸ਼ਨੀਵਾਰ ਦੀ ਸਵੇਰ ਓਰਾਕੀ ਜਾਣ ਦੇ ਲਈ ਪਲੈਟੂ ਹੱਟ ਵਿਖੇ ਪਹੁੰਚੇ ਸਨ, ਲੇਕਿਨ ਸੋਮਵਾਰ ਨੂੰ ਉਹਨਾਂ ਨੇ ਉਸੇ ਥਾਂ ਤੇ ਦੁਬਾਰਾ ਮਿਲਣਾ ਸੀ, ਪਰ ਉਹ ਉੱਥੇ ਨਹੀਂ ਪਹੁੰਚੇ, ਜਿਸ ਤੋਂ ਬਾਅਦ ਕਿ ਉਹਨਾਂ ਨੂੰ ਲਾਪਤਾ ਰਿਪੋਰਟ ਕੀਤਾ ਗਿਆ ਹੈ। ਪੁਲਿਸ ਰਿਲੀਜ਼ ਦੇ ਮੁਤਾਬਕ ਖੋਜਕਰਤਾਵਾਂ ਨੂੰ ਚੜ੍ਹਾਈ ਦੇ ਨਾਲ ਸੰਬੰਧਿਤ ਕਈ ਉਪਕਰਨ ਵੀ ਮਿਲੇ ਨੇ, ਜੋ ਕਿ ਉਕਤ ਪਰਬਤ ਰੋਹੀਆਂ ਦੇ ਮੰਨੇ ਜਾ ਰਹੇ ਨੇ। ਇਸ ਦੇ ਨਾਲ ਹੀ ਓਰਾਕੀ ਏਰੀਆ ਕਮਾਂਡਰ ਇੰਸਪੈਕਟਰ ਵਾਕਰ ਨੇ ਰਿਲੀਜ਼ ਦੇ ਵਿੱਚ ਕਿਹਾ ਕਿ ਪੁਲਿਸ ਤਿੰਨ ਵਿਅਕਤੀਆਂ ਦੇ ਪਰਿਵਾਰਾਂ ਨੂੰ ਸੂਚਿਤ ਕਰਨ ਅਤੇ ਸਹਾਇਤਾ ਕਰਨ ਦੇ ਲਈ ਅਮਰੀਕੀ ਅਤੇ ਕੈਨੇਡੀਅਨ ਦੂਤਾਵਾਸਾਂ ਦੇ ਨਾਲ ਕੰਮ ਕਰ ਰਹੀ ਹੈ।
ਸੰਚਾਲਨ ਬਜਟ ਦਾ ਪਹਿਲਾ ਖਰੜਾ ਦਿੱਤਾ ਗਿਆ ਹੈ। ਦੱਸ ਦਈਏ ਕਿ 373 ਪੰਨਿਆਂ ਦਾ ਦਸਤਾਵੇਜ਼, ਜਿਸ 'ਚ 2.5 ਬਿਲੀਅਨ ਡਾਲਰ ਦੇ ਬਜਟ ਦਾ ਵੇਰਵਾ ਹੈ, ਪ੍ਰਾਪਰਟੀ ਟੈਕਸ 'ਚ 5% ਵਾਧੇ ਦੀ ਤਰਜੀਹ ਹੈ ਅਤੇ ਇਹ ਮੱਧ ਵਰਗ ਦੀ ਇਕਾਈ ਲਈ ਲਗਭਗ 77 ਡਾਲਰ ਅਤੇ ਮੱਧਮ ਸਿੰਗਲ ਪਰਿਵਾਰ ਵਾਲੇ ਘਰ ਲਈ 211 ਡਾਲਰ ਦੇ ਵਾਧੇ ਦੇ ਲਈ ਚੱਲ ਰਿਹਾ ਹੈ। ਕਾਰੋਬਾਰਾਂ ਦੇ ਲਈ ਔਸਤ ਸਾਲਾਨਾ ਵਾਧਾ 403 ਡਾਲਰ ਦੇਖਿਆ ਗਿਆ ਹੈ। ਹਾਲਾਂਕਿ ਵੈਨਕੂਵਰ ਪੁਲਿਸ ਡਿਪਾਰਟਮੈਂਟ ਡਰਾਫਟ ਦੀ ਸਿਫਾਰਸ਼ ਤੋਂ ਵੱਧ ਫੰਡਿੰਗ ਦੀ ਮੰਗ ਕੀਤੀ ਜਾ ਰਹੀ ਹੈ। ਕੌਂਸਲ ਨੂੰ ਕਿਤੇ ਹੋਰ ਕਟੌਤੀ ਕਰਨ ਜਾਂ ਫਿਰ ਪ੍ਰਾਪਰਟੀ ਟੈਕਸ ਵਧਾਉਣ ਦੇ ਵਿਕਲਪ ਦੇ ਨਾਲ ਛੱਡਣਾ ਚਾਹੀਦਾ ਹੈ ਕਿ ਉਹ ਵੀਪੀਡੀ ਦੁਆਰਾ ਮੰਗੀ ਗਈ ਸਾਰੀਆਂ ਚੀਜ਼ਾਂ ਨੂੰ ਮਨਜ਼ੂਰੀ ਦੇਣ ਦਾ ਫੈਸਲਾ ਕਰਦੇ ਨੇ। ਕਿਹਾ ਜਾ ਰਿਹਾ ਹੈ ਕਿ ਮੇਅਰ ਕਿਨ ਸਿਮ ਨੇ ਪ੍ਰਾਪਰਟੀ ਟੈਕਸ ਨੂੰ ਵੱਧ ਤੋਂ ਵੱਧ 5% ਤੱਕ ਰੱਖਣ ਦੀ ਇੱਕ ਤਰਜੀਹ ਵਜੋਂ ਦੱਸਿਆ ਹੈ। ਵੀਪੀਡੀ 22.8 ਮਿਲੀਅਨ ਡਾਲਰ ਦੇ ਵਾਧੇ ਦੀ ਮੰਗ ਕਰ ਰਿਹਾ ਹੈ, ਜੋ ਕਿ ਰਿਪੋਰਟ ਦੇ ਵਿੱਚ ਸਿਫਾਰਿਸ਼ ਕੀਤੀ ਜਾ ਰਹੀ ਹੈ। ਤਾਂ ਪਿਛਲੇ ਦਹਾਕੇ ਦੇ ਵਿੱਚ ਕਲੋਨਾ ਦੀ ਪੁਲਿਸਿੰਗ ਦੀ ਲਾਗਤ ਤਿੰਨ ਗੁਣਾ ਹੋ ਚੁੱਕੀ ਹੈ। ਖਰਚੇ 2014 ਚ 25 ਮਿਲੀਅਨ ਡਾਲਰ ਤੋਂ ਵੱਧ ਕੇ ਅਗਲੇ ਸਾਲ 76 ਮਿਲੀਅਨ ਡਾਲਰ ਹੋ ਗਏ ਨੇ। ਦੱਸ ਦਈਏ ਕਿ 2025 ਦੇ ਬਜਟ ਸੈਸ਼ਨ ਦੇ ਦੌਰਾਨ ਸਿਟੀ ਕੌਂਸਲਸ ਦੇ ਵੱਲੋਂ ਅਗਲੇ ਸਾਲ ਸੱਤ ਹੋਰ ਆਰਸੀਐਮਪੀ ਮੈਂਬਰਾਂ ਦੀ ਪੁਸ਼ਟੀ ਕੀਤੇ ਜਾਣ ਦੀ ਉਮੀਦ ਦੇ ਨਾਲ ਸਥਾਨਕ ਨਿਰਪੱਖਤਾ ਦੀ ਤਾਕਤ ਇੱਕ ਦਹਾਕਾ ਪਹਿਲਾਂ 165 ਤੋਂ ਅਗਲੇ ਸਾਲ ਤੱਕ ਵੱਧ ਕੇ 251 ਹੋ ਜਾਵੇਗੀ। ਫੰਡਿੰਗ ਦਾ ਤਿੰਨ ਗੁਣਾ ਆਰਸੀਐਮਪੀ ਮੈਂਬਰਾਂ ਦੇ ਤਿੰਨ ਗੁਣਾ ਹੋਣ ਦੇ ਨਾਲ ਕੋਈ ਸੰਬੰਧ ਨਹੀਂ ਰੱਖੇਗਾ, ਕਿਉਂਕਿ ਪ੍ਰਤੀ ਮੈਂਬਰ ਦੀ ਲਾਗਤ ਇੱਕ ਦਹਾਕੇ ਪਹਿਲਾਂ 1,95,000 ਡਾਲਰ ਤੋਂ ਵੱਧ ਕੇ ਵਰਤਮਾਨ 'ਚ 2,36,000 ਡਾਲਰ ਹੋ ਚੁੱਕੀ ਹੈ। ਇਹ ਵਾਧਾ ਮੁੱਖ ਤੌਰ ਤੇ ਉੱਚ ਤਨਖਾਹਾਂ, ਬਿਹਤਰ ਲਾਭਾਂ ਅਤੇ ਵਾਧੂ ਸਿਖਲਾਈ ਦੀ ਲਾਗਤ ਦੇ ਕਾਰਨ ਹੋਇਆ ਹੈ ਅਤੇ ਡਿਟੈਚਮੈਂਟ ਦੀ ਤਾਕਤ ਕਾਫੀ ਹੋਣ ਦੇ ਬਾਵਜੂਦ ਪ੍ਰਤੀ ਆਰਸੀਐਮਪੀ ਮੈਂਬਰ ਕੇਸਾਂ ਦਾ ਭਾਰ ਪਿਛਲੇ 5 ਸਾਲਾਂ ਵਿੱਚ ਪ੍ਰਤੀ ਮੈਂਬਰ ਲਗਭਗ 90 ਕੇਸਾਂ 'ਚ ਸਥਿਰ ਰਿਹਾ ਹੈ। ਤਾਂ ਲੰਡਨ ਕੌਂਸਲ ਨੇ ਸਰਕਾਰ ਦੀ ਰੈਮੀਡੀਏਸ਼ਨ ਐਕਸ਼ਨ ਪਲਾਨ ਦੀ ਸ਼ੁਰੂਆਤ ਦਾ ਸਵਾਗਤ ਕੀਤਾ ਹੈ, ਜਿਸ ਦੇ ਨਾਲ ਇੰਗਲੈਂਡ ਦੇ ਵਿੱਚ ਅਸੁਰੱਖਿਅਤ ਕਲੈਡਿੰਗ ਵਾਲੀ ਇਮਾਰਤਾਂ ਨੂੰ ਤੇਜ਼ੀ ਦੇ ਨਾਲ ਫਿਕਸ ਕਰਨ ਦੇ ਲਈ ਉਪਾਅ ਤੈਅ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਪਿਛਲੀ ਸਰਕਾਰ ਦੇ ਵੱਲੋਂ ਬਣਾਈ ਗਈ ਸਾਂਝੀ ਨਿਰੀਖਣ ਟੀਮ ਇੱਕ ਕੀਮਤੀ ਪਹਿਲਕਦਮੀ ਰਹੀ ਹੈ, ਪਰ ਨਿਰੀਖਣ ਦੇ ਸਮੇਂ ਨੂੰ ਤੇਜ਼ ਕਰਨ ਅਤੇ ਬਿਲਡਿੰਗ ਮਾਲਕਾਂ ਵਿਰੁੱਧ ਲਾਗੂ ਕਰਨ ਵਾਲੀ ਕਾਰਵਾਈ ਨੂੰ ਤੇਜ਼ ਕਰਨ ਦੇ ਲਈ ਹੋਰ ਸਰੋਤਾਂ ਦੀ ਲੋੜ ਦੱਸੀ ਜਾ ਰਹੀ ਹੈ। ਗ੍ਰੇਸ ਵਿਲੀਅਮਸ, ਹਾਊਸਿੰਗ ਅਤੇ ਪੁਨਰਜਨਮ ਦੇ ਲਈ ਲੰਡਨ ਕੌਂਸਲ ਦੇ ਕਾਰਜਕਾਰੀ ਮੈਂਬਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਕਾਰ ਦੇ ਵਾਂਗ ਅਸੀਂ ਅਸੁਰੱਖਿਅਤ ਕਲੈਡਿੰਗ ਨੂੰ ਹਟਾਉਣ ਅਤੇ ਇਹ ਯਕੀਨੀ ਬਣਾਉਣ ਲਈ ਤੇਜ਼ ਕਾਰਵਾਈ ਦੇਖਣਾ ਚਾਹੁੰਦੇ ਹਾਂ ਕਿ ਸਾਰੇ ਨਿਵਾਸੀ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਨੇ ਅਤੇ ਸੁਰੱਖਿਅਤ ਮਹਿਸੂਸ ਕਰਦੇ ਨੇ। ਉਹਨਾਂ ਇਹ ਵੀ ਕਿਹਾ ਹੈ ਕਿ ਲੰਡਨ ਦੇ ਵਿੱਚ ਇਹ ਇੱਕ ਖਾਸ ਚਿੰਤਾ ਦਾ ਵਿਸ਼ਾ ਹੈ, ਜਿੱਥੇ ਸਾਡੇ ਕੋਲ ਯੂਕੇ ਦੀਆਂ ਸਾਰੀਆਂ ਉੱਚੀਆਂ ਰਿਹਾਇਸ਼ੀ ਇਮਾਰਤਾਂ 'ਚੋਂ 77% ਨੇ। ਹਾਲਾਂਕਿ ਕੌਂਸਲ ਦੀ ਮਲਕੀਅਤ ਵਾਲੇ ਬਲਾਕਾਂ ਤੋਂ ਅਸੁਰੱਖਿਅਤ ਕਲੈਡਿੰਗ ਨੂੰ ਹਟਾਉਣ ਅਤੇ ਨਿੱਜੀ ਇਮਾਰਤਾਂ ਦੇ ਮਾਲਕਾਂ ਵਿਰੁੱਧ ਕਾਰਵਾਈ ਕਰਨ 'ਚ ਚੰਗੀ ਪ੍ਰਗਤੀ ਹੋਈ ਹੈ, ਪਰ ਅਜੇ ਵੀ ਬੇਹੱਦ ਸਾਰੀਆਂ ਚੁਣੌਤੀਆਂ ਹਨ ਅਤੇ ਹੋਰ ਬੇਹੱਦ ਕੁਝ ਕਰਨਾ, ਉਹਨਾਂ ਕਿਹਾ, ਬਾਕੀ ਹੈ। ਕ੍ਰਾਈਮ ਉੱਪਰ ਸੈਂਟਰਲ ਓਕਾਨਗਨ ਅਤੇ ਵੈਸਟ ਕਲੋਨਾ ਆਰਸੀਐਮਪੀ ਜਨਤਾ ਨੂੰ ਡੋਬਿਨ ਰੋਡ ਤੋਂ ਸ਼ੈਲ ਗੈਸ ਸਟੇਸ਼ਨ ਤੇ ਹਮਲੇ ਅਤੇ ਡਕੈਤੀ 'ਚ ਸ਼ਾਮਲ ਸ਼ੱਕੀ ਵਿਅਕਤੀ ਦੀ ਪਛਾਣ ਕਰਨ 'ਚ ਮਦਦ ਕਰਨ ਲਈ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ। ਦੱਸ ਦਈਏ ਕਿ ਕ੍ਰਾਈਮ ਸਪੋਰਟਸ ਨੇ ਆਪਣੀ ਅਣਸੁਲਝੀ ਅਪਰਾਧ ਲੜੀ ਦੇ ਹਿੱਸੇ ਵਜੋਂ ਫੇਸਬੁੱਕ ਤੇ ਵਿਅਕਤੀ ਦੀ ਫੋਟੋਆਂ ਵੀ ਸਾਂਝੀਆਂ ਕੀਤੀਆਂ ਨੇ। ਡਕੈਤੀ 2551 ਡੋਬਿਨ ਰੋਡ ਤੇ ਹੋਈ ਹੈ। ਹਾਲਾਂਕਿ ਘਟਨਾ ਦੀ ਸਹੀ ਮਿਤੀ ਜਾਂ ਫਿਰ ਸਮਾਂ ਜਾਰੀ ਨਹੀਂ ਕੀਤਾ ਜਾ ਰਿਹਾ। ਪੁਲਿਸ ਦਾ ਕਹਿਣਾ ਹੈ ਕਿ ਇੱਕ ਕਲਰਕ ਤੇ ਹਮਲਾ ਕੀਤਾ ਗਿਆ ਸੀ ਅਤੇ ਸ਼ੱਕੀ ਨੇ ਉਤਪਾਦਾਂ ਨੂੰ ਅੱਗ ਲਗਾਉਣ ਦੀ ਵੀ ਕੋਸ਼ਿਸ਼ ਕੀਤੀ। ਉੱਥੇ ਹੀ ਸ਼ੱਕੀ ਵਿਅਕਤੀ ਦੀ ਪਛਾਣ ਕਰਨ ਵਾਲੇ ਨੂੰ ਕ੍ਰਾਈਮ ਸਪੋਰਟਸ ਨੂੰ ਸੰਪਰਕ ਕਰਨ ਦੇ ਲਈ ਆਖਿਆ ਗਿਆ ਹੈ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ ਪੰਜਾਬੀ ਲਿੰਕ ਮੀਡੀਆ ਦੇ ਨਾਲ।